ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇਹ ਤਸਵੀਰਾਂ ਬੱਬਰੀ ਬਾਈਪਾਸ ਨਾਕੇ ਦੀਆਂ ਨੇ, ਜੋ ਕਿ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਜੋੜਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੋਂ ਹੀ ਬਾਈਪਾਸ ਹੁੰਦੇ ਹੋਏ ਪਠਾਨਕੋਟ ਨੂੰ ਜਾਇਆ ਜਾਂਦਾ ਤੇ ਇੱਥੋਂ ਹੀ ਬਾਈਪਾਸ ਤੋਂ ਉੱਤਰ ਕੇ ਜਿਹੜਾ ਆ ਨੈਸ਼ਨਲ ਹਾਈਵੇ ਤੇ ਚੜ੍ਹ ਕੇ ਅੰਮ੍ਰਿਤਸਰ ਨੂੰ ਜਾਇਆ ਜਾਂਦਾ ਹੈ। ਤੁਸੀਂ ਦੇਖਦੇ ਪਏ ਹੋ ਕਿ ਟ੍ਰੈਫਿਕ ਇੰਚਾਰਜ ਤੇ ਰੋਡ ਦੇ ਜਿਹੜੇ ਨੇ ਉਹ ਸਾਰੇ ਇੱਥੇ ਗੱਡੀਆਂ ਦੇ ਉੱਤੇ ਜਿਹੜਾ ਆ ਇੱਕ ਐਸਾ ਸਟਿੱਕਰ ਲਗਾ ਰਹੇ ਨੇ, ਜੋ ਕਿ ਰਾਤ ਦੇ ਹਨੇਰੇ ਦੇ ਵਿੱਚ ਰਿਫਲੈਕਟ ਕਰਕੇ ਤੇ ਲੋਕਾਂ ਦੀ ਜਾਨ ਦੀ ਸੁਰੱਖਿਆ ਜਿਹੜਾ ਆ ਉਹ ਬਣਾ ਕਰਦਾ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਚੌਂਕ ਦੇ ਵਿੱਚ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਜਾਂ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਉਹ ਭਲੀ ਭਾਂਤੀ ਜਾਣਦੇ ਨੇ ਕਿ ਇਸ ਚੌਂਕ ਦੇ ਵਿੱਚ ਆਏ ਦਿਨ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਕਾਰਨ ਇਹ ਕਿ ਇੱਥੇ ਇੱਕ ਤਾਂ ਬਹੁਤ ਘੱਟ ਜਿਹੜੇ ਨੇ ਸੇਫਟੀ ਜਿਹੜੇ ਰਾਹ ਨੂੰ ਦਰਸਾਉਣ ਵਾਲੇ ਬੋਰਡ ਵੀ ਨਹੀਂ ਲੱਗੇ ਹੋਏ, ਘੱਟ ਲੱਗੇ ਹੋਏ ਨੇ, ਤੇ ਦੂਸਰੇ ਪਾਸੇ ਇੱਥੇ ਜਦੋਂ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਟਰਨ ਕਰਦੇ ਆ ਤੇ ਉੱਥੇ ਬਹੁਤ ਜ਼ਿਆਦਾ ਜਿਹੜੇ ਆ ਉਹ ਰੁੱਖ ਵੀ ਲੱਗੇ ਹੋਏ ਨੇ, ਜਿਨ੍ਹਾਂ ਰੁੱਖਾਂ ਕਰਕੇ ਸਾਹਮਣਾ ਹਿੱਸਾ ਨਹੀਂ ਦਿਖਦਾ ਤੇ ਗੱਡੀ ਜਦੋਂ ਤਾਂਹ ਚੜ੍ਹ ਜਾਂਦੀ ਆ ਤੇ ਡਿਵਾਈਡਰ ਦੇ ਨਾਲ ਟਕਰਾ ਕੇ ਜਿਹੜਾ ਆ ਉਹ ਗੱਡੀਆਂ ਇੱਥੇ ਪਲਟ ਜਾਂਦੀਆਂ ਨੇ। ਬਹੁਤ ਵਾਰ ਇੱਥੇ ਨੇ ਵੱਡੇ ਟਰਾਲੇ, ਟਰੱਕ ਜਿਹੜੇ ਨੇ, ਲੋਡਡ ਗੱਡੀਆਂ, ਉਹ ਪਲਟੀਆਂ ਤੇ ਪਲਟਦੀਆਂ ਵੀ ਰਹਿੰਦੀਆਂ ਨੇ। ਕਈ ਵਾਰ ਤੇ ਧੁੰਦ ਦੇ ਕਾਰਨਾਂ ਕਰਕੇ ਵੀ ਪਲਟ ਜਾਂਦੀਆਂ ਤੇ ਕਈ ਵਾਰ ਜ਼ਿਆਦਾਤਰ ਰਾਤ ਦੇ ਹਨੇਰੇ ਦੇ ਵਿੱਚ ਜਦੋਂ ਆਹਮਣੇ ਸਾਹਮਣੇ ਤੋਂ ਲਾਈਟਾਂ ਪੈਂਦੀਆਂ ਤੇ ਮੋੜ ਦੇ ਉੱਤੇ ਜਿਹੜੇ ਦਰਖਤ ਨੇ ਉਹ ਓਹਲਾ ਕਰ ਦਿੰਦੇ ਨੇ, ਜਿਹਦੇ ਕਰਕੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਅੱਗੇ ਡਿਵਾਈਡਰ ਆ ਗਿਆ ਤੇ ਡਿਵਾਈਡਰ ਤੇ ਗੱਡੀਆਂ ਚੜ੍ਹ ਕੇ ਜਿਹੜਾ ਨੇ ਪਲਟ ਜਾਂਦੀਆਂ ਨੇ। ਇਸ ਮੁੱਦੇ ਨੂੰ ਲੈ ਕੇ ਟ੍ਰੈਫਿਕ ਨੇ ਜਿਹੜਾ ਆ ਉਹ ਕਾਫੀ ਵਾਰ ਡੀ ਸਾਹਿਬ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੇ ਧਿਆਨ ਦੇ ਵਿੱਚ ਇਸ ਚੌਂਕ ਬਾਰੇ ਗੱਲਬਾਤ ਕੀਤੀ ਕਿ ਇਸ ਚੌਂਕ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਡੀ ਸੀ ਸਾਹਿਬ ਨੇ ਜਿਹੜਾ ਆ ਸੜਕ ਜਿਹੜਾ ਆ ਐਨ ਐਚ ਏ ਦੀਆਂ ਟੀਮਾਂ ਦੇ ਨਾਲ ਗੱਲਬਾਤ ਕਰਕੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਤਾਂ ਇਹਦਾ ਹੱਲ ਕੱਢਣ ਦੇ ਲਈ ਉਹਨਾਂ ਨੂੰ ਬੁਲਾਇਆ ਤੇ ਉਹ ਇੱਥੇ ਚੌਂਕ ਦੇ ਵਿੱਚ ਪਹੁੰਚੇ, ਜਿੱਥੇ ਕਿ ਜਿਹੜੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਗੁਰਦਾਸਪੁਰ ਤੋਂ, ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਜਿਹੜੇ ਦਰਖਤ ਨੇ, ਇਹ ਦਰਖਤ ਹੀ ਕੰਮ ਖਰਾਬ ਕਰਦੇ ਨੇ, ਜਿਹਦੇ ਕਰਕੇ ਅੱਗਿਓਂ ਕੁਝ ਨਹੀਂ ਦਿਖਦਾ ਤੇ ਗੱਡੀਆਂ ਡਿਵਾਈਡਰ ਤੇ ਚੜ੍ਹ ਕੇ ਅਗਲੇ ਪਾਸੇ ਜਾ ਕੇ ਪਲਟ ਜਾਂਦੀਆਂ ਨੇ। ਨਾਲ ਦੀ ਨਾਲ ਜਦੋਂ ਇੱਥੇ ਗੌਰਵ ਜੀ ਦੇ ਨਾਲ ਵੀ ਗੱਲਬਾਤ ਕੀਤੀ, ਜੋ ਕਿ ਐਨ ਐਚ ਏ ਵਿਭਾਗ ਵੱਲੋਂ ਆਏ ਨੇ, ਉਹਨਾਂ ਨੇ ਕਿਹਾ ਕਿ ਇਹ ਠੀਕ ਆ ਵੀ ਜੋ ਵੀ ਇੱਥੇ ਪ੍ਰੋਬਲਮਸ ਨੇ ਉਹਨਾਂ ਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੰਗਲਾਤ ਵਿਭਾਗ ਦੇ ਨਾਲ ਗੱਲਬਾਤ ਕਰਕੇ ਇਹਨਾਂ ਦਰਖਤਾਂ ਨੂੰ ਕਟਾ ਕੇ ਇੱਥੇ ਮਿੱਟੀ ਵੀ ਪਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਜਿਹੜੇ ਨੇ ਕੁਝ ਸਾਈਨ ਬੋਰਡ ਵੀ ਲਗਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਜਿਹੜਾ ਆ ਇੱਥੇ ਆਏ ਦਿਨ ਦੁਰਘਟਨਾਵਾਂ ਹੁੰਦੀਆਂ ਨੇ ਉਹਨਾਂ ਦੀ ਜ਼ੀਰੋ ਜਿਹੜੀ ਹੈ ਉਹ ਕਰ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੀਆਂ ਦੁਰਘਟਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਜ਼ੀਰੋ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਚੌਂਕ ਦੇ ਵਿੱਚ ਦੁਰਘਟਨਾਵਾਂ ਨੂੰ ਜਿਹੜਾ ਆ ਰੋਕਿਆ ਜਾ ਸਕੇ। ਆਓ ਗੱਲਬਾਤ ਸੁਣ ਲੈਂਦੇ ਹਾਂ ਕੀ ਕਹਿੰਦੇ ਨੇ ਟ੍ਰੈਫਿਕ ਇੰਚਾਰਜ ਤੇ ਗੌਰਵ ਜੀ, ਜੋ ਕਿ ਐਨਐਚ ਰੋਡ ਵੱਲੋਂ ਆਏ ਨੇ।
ਅੱਜ ਨੇ ਆਪਣਾ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ ਕੋਈ ਮੁੱਦੇ ਉਠਾਏ ਸੀ ਅਸੀਂ ਟ੍ਰੈਫਿਕ ਵਾਲਿਆਂ ਵੀ, ਤੇ ਉਹਦੇ ਵਿੱਚ ਜਿਹੜਾ ਰੋਡ ਸੇਫਟੀ ਮੰਥ ਜਿਹੜਾ ਚੱਲ ਰਿਹਾ, ਉਹਦੇ ਚ ਉਹਦੇ ਸੰਬੰਧ ਚ ਆਪਣੇ ਐਨਐਚ ਦੇ ਅਫਸਰ ਜਿਹੜੇ ਨੇ ਅੱਜ ਆਏ ਨੇ। ਉੱਥੇ ਇੱਕ ਮੁੱਦਾ ਆ ਸੀਗਾ ਜਿਹੜਾ ਇੱਧਰ ਨੂੰ ਕਰੋ, ਹਾਂ, ਵੀ ਇੱਥੋਂ ਦੀ ਇੱਕ ਜਿਹੜੇ ਦਰਖਤਾਂ ਦੀ ਇਹਨਾਂ ਦੀ ਕਟਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਪਾਣੀ ਹੈ ਇਹਦੇ ਉੱਤੇ ਮਿੱਟੀ ਪਵੇ, ਕਿਉਂਕਿ ਇੱਥੋਂ ਜਿਹੜਾ ਇਧਰੋਂ ਕੋਈ ਵੀ ਵਹੀਕਲ ਆਉਂਦਾ ਸਪੀਡ ਨਾਲ ਤੇ ਉਹ ਫਿਰ ਇਹ, ਅਹ, ਆਪਣਾ ਡਿਵਾਈਡਰ ਜਿਹੜਾ ਕ੍ਰਾਸ ਕਰਕੇ ਅੱਗੇ ਜਾ ਕੇ ਪਲਟ ਜਾਂਦਾ ਹੈ। ਉਹਦੇ ਸੰਬੰਧ ਵਿੱਚ ਇਹ ਆਏ ਸੀ, ਇਹਨਾਂ ਨੇ ਇਹਨਾਂ ਨਾਲ ਗੱਲ ਹੋਈ ਅਫਸਰਾਂ ਨਾਲ। ਇਹ ਕਹਿੰਦੇ ਆ ਕਿ ਅਸੀਂ ਇਹ ਜੰਗਲਾਤ ਮਹਿਕਮੇ ਨਾਲ ਕੰਮ ਕਰਕੇ, ਗੱਲ ਕਰਕੇ ਤੇ ਪਾਣੀ ਜਿਹੜਾ ਕਢਵਾ ਕੇ ਤੇ ਬਾਕੀ ਜਿਹੜਾ ਇਹ ਕਰ ਦਿਆਂਗੇ। ਕੁਝ ਫਿਰ ਇੱਥੇ ਸਾਈਨ ਬੋਰਡ ਲਗਾਣੇ ਸੀ ਕਿ ਕਿੰਨੀ ਸਪੀਡ ਦੇ ਉੱਤੇ ਗੱਡੀ ਜਿਹੜੀ ਹੈ ਧੁੰਦ ਵਿੱਚ ਜਿਹੜੀ ਹੈ ਜਾਂ ਆਮ ਚੱਲਣੀ ਚਾਹੀਦੀ ਹੈ। ਉਹ ਵੀ ਇਹਨਾਂ ਨੇ ਕਿਹਾ ਵੀ ਅਸੀਂ ਲਗਵਾ ਦਿਆਂਗੇ ਇੱਕ ਅੱਧੇ ਦਿਨ 'ਚ ਹੀ। ਕੁਝ ਲੱਗੇ ਵੀ ਹੋਏ ਨੇ। ਇੱਕ ਆਹ ਸੀਗਾ ਵੀ ਇੱਥੇ ਅਹ, ਉਹ ਲਗਾਉਣਾ ਬੋਰਡ ਵੀ ਜੇ ਐਂਡ ਕੇ ਐਂਡ ਪਠਾਨਕੋਟ ਦਾ ਅਹ, ਸਾਈ- ਉਹ ਜਿਹੜੀ ਹਾਂ, ਪਤਾ ਨਹੀਂ ਲੱਗਦਾ।
ਕਈ ਲੋਕਾਂ ਨੂੰ ਪਤਾ
ਉਹ ਫਿਰ ਇੱਥੋਂ ਆਣ ਕੇ ਨਾਕੇ ਤੇ ਪੁੱਛਦੇ ਨੇ ਤੇ ਉਧਰੋਂ ਜਿਹੜਾ ਜਾਮ ਲੱਗ ਜਾਂਦਾ ਆ। ਉਹ ਵੀ ਬੋਰਡ ਉਹ ਪਿੱਛੇ ਲੱਗਾ ਆ ਦੋ ਢਾਈ ਸੌ, ਇਹਨਾਂ ਦੇ ਰੂਲ ਮੁਤਾਬਕ ਦੋ ਢਾਈ ਸੌ ਮੀਟਰ ਪਿੱਛੇ ਲੱਗਦਾ ਆ, ਇਹਨਾਂ ਪਿੱਛੇ ਲਾਇਆ ਆ। ਉਹ ਇਹਨਾਂ ਨੂੰ ਕਿਹਾ ਕਿ ਉਹ ਵੀ ਥੋੜਾ ਠੀਕ ਠਾਕ ਕਰਕੇ ਸਾਫ਼ ਕਰ ਦੇਣਗੇ, ਉਹਦੀ ਕਲੀਨ ਕਲੀਨ ਕਰ ਦੇਣਗੇ ਉਹਨੂੰ।
हम मैं नेशनल हाईवे अ, अमृतसर पठानकोट I R B से हूँ। मेरा नाम इंसिडेंट मैनेजर गौरव प्रताप सिंह है। जो thirty seventh road safety month चल रहा है, उसके रिलेटेड लो विजिबिलिटी यूजर्स को लिए हमने रिफ्लेक्टिव टेप भी लगाया है। सर के साथ में हमारा डिस्कशन भी हुआ है। ऑलरेडी हमारे साइन बोर्ड्स लगे हुए हैं, जैसे स्पीड लिमिट साइन बोर्ड जो रोड यूजर्स के लिए, ताकि कोई एक्सीडेंट ना हो। और इसके रिलेटेड और भी हम इम्प्रूवमेंट कर रहे हैं साहब के साथ मिलकर के, जो कि हमारे under guardian Shri project manager Shri Lakhvi ji, Lakhvi Singh ji, उनके गार्डियन से और श्री डीसी साहब हमारे गुरदासपुर, इनके सभी इंस्ट्रक्शन से हम लोग पूरा पूरा काम कर रहे हैं और जा- ताकि हमारे एक्सीडेंट में जीरो फैटलिटीज और जीरो एक्सीडेंट टॉलरेंस जारी हो। Thank you sir.